ਤੁਹਾਡੇ ਚਿਹਰੇ, ਤੁਹਾਡੀਆਂ ਅੱਖਾਂ ਕੁਝ ਬਿਆਨ ਕਰਦੀਆਂ ਨੇ, ਦਰਦ ਮਹਿਸੂਸ ਹੁੰਦਾ।
ਠੰਡ ਦਾ ਤਾਂ ਮਤਲਬ ਸਰ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਜੇ ਤੁਸੀਂ ਦਰਦ ਨੂੰ ਅਹਿਸਾਸ ਰੱਖੋਗੇ ਆਪਣੇ ਅੰਦਰ ਵੀ ਸਾਡੇ ਵਾਸਤੇ ਇੰਨਾ ਕੁਝ ਹੋਇਆ, ਤਾਂ ਦਰਦ ਤਾਂ ਬਾਕੀ ਤੁਹਾਡੇ ਸਾਹਮਣੇ ਆ। ਵੀ ਮੈਨੂੰ ਇਹ ਆ ਵੀ ਮੇਰੇ ਤੇ ਮਾਲਕ ਦੀ ਬਹੁਤ ਬੜੀ ਕਿਰਪਾ।
ਇਹਨਾਂ ਸ਼ਹਾਦਤ ਦੇ ਦਿਨਾਂ ਦੇ ਵਿੱਚ ਤੁਸੀਂ ਜੇ ਅਜਿਹਾ ਕੰਮ ਕਰਦੇ ਹੋ ਜਿਹੜਾ ਚਰਚਾ 'ਚ ਬਣ ਜਾਂਦਾ, ਹਰ ਵਾਰ ਤੁਸੀਂ ਜਿਹੜਾ ਅੱਧੀ ਰਾਤ ਦਾ ਸਮਾਂ ਹੋ ਚੁੱਕਾ ਹੈ, ਇਹ ਇਸ਼ਨਾਨ ਵਾਸਤੇ ਬਰਫ਼ ਮੰਗਾਉਂਦੇ ਹੋ ਔਰ ਕੁਇੰਟਲਾਂ ਦੀ ਬਰਫ਼ ਦੇ ਨਾਲ ਤੁਸੀਂ ਨਹਾਉਂਦੇ ਹੋ, ਇਹ ਜਜ਼ਬਾ ਕਿਸ ਤਰ੍ਹਾਂ ਹੈ?
ਉਹਨਾਂ ਨੇ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ ਸੀਗਾ, ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ। ਬਸ ਮੈਂ ਉਦੋਂ ਦਾ ਆਪਣੇ ਇੱਕ ਦਿਲ ਦੇ ਵਿੱਚ ਇੱਕ ਨਿਰਣਾ ਕੀਤਾ ਸੀਗਾ ਵੀ ਮੈਂ ਖੈਰ ਲੰਗਰ ਜਾਂ ਕੱਪੜੇ ਤਾਂ ਨਹੀਂ ਵੰਡ ਸਕਦਾ, ਕਿਉਂਕਿ ਅਸੀਂ ਬਹੁਤ ਇੱਕ ਮੀਡੀਅਮ ਫੈਮਿਲੀ ਨੂੰ ਬਿਲੋਂਗ ਕਰਦਾ ਮੈਂ। ਤੇ ਮੇਰੇ ਬਸ ਇੱਕ ਇਹ ਹੋ ਗਿਆ ਸੀਗਾ ਵੀ ਉਹ ਜਿਹੜੇ ਉਹ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ, ਇੰਨੀ ਠੰਡ ਪੈ ਰਹੀ ਸੀ, ਫੌਜੀ ਕਹਿ ਰਹੇ ਇੰਨਾ ਕਹਿਰ ਸੀ, ਕਹਿੰਦੇ ਹੁਣ ਤਾਂ ਸਰਦੀ ਹੈ ਹੀ ਨਹੀਂ ਜੋ ਸਰਦੀਆਂ ਉਦੋਂ ਹੁੰਦੀਆਂ ਸੀ। ਤਾਂ ਮੈਂ ਇਹ ਬਰਫ਼ ਸੁੱਖੀ ਸੀਗੀ ਵੀ ਮੈਂ ਬਰਫ਼ ਦੇ ਨਾਲ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ। 1 ਕੁਇੰਟਲ ਬਰਫ਼ ਤੋਂ ਮੈਂ ਸ਼ੁਰੂ ਕੀਤਾ ਸੀ, ਅੱਜ 5 ਕੁਇੰਟਲ ਬਰਫ਼ ਤੇ ਮੈਂ ਪਹੁੰਚ ਗਿਆ। ਆਹ ਇਸ ਸਾਲ ਮੈਂ 1 ਕੁਇੰਟਲ ਬਰਫ਼ ਵਧਾ ਦਿੰਦਾ ਜੀ। ਉਹ ਦਰਦ ਨੂੰ ਅਹਿਸਾਸ ਕਰਨ ਦੇ ਮਾਰੇ ਮੈਂ ਇਹ ਰਸਤਾ ਇੱਕ ਚੁਣਿਆ ਹੋਇਆ ਵੀ ਜਦੋਂ ਤੱਕ ਮੇਰੀ ਜਾਨ 'ਚ ਜਾਨ ਆ ਜਾਂ ਪਰਮਾਤਮਾ ਮੈਨੂੰ ਠੀਕ ਰੱਖੇਗਾ, ਮੈਂ ਉਦੋਂ ਤੱਕ ਇਹ ਮਤਲਬ ਕਰੂੰਗਾ। ਇਹ ਇੱਕ ਸ਼ਰਧਾਂਜਲੀ ਸਮਝ ਲਓ ਜਾਂ ਮਤਲਬ ਮੇਰਾ ਮਹਾਰਾਜ ਦੀ ਮੇਰੇ 'ਤੇ ਕਿਰਪਾ ਸਮਝ ਲਓ ਜੀ।
ਬਰਫ਼ ਨਾਲ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਹਜੇ ਵੀ ਹਾਫ ਕੱਪੜਿਆਂ ਦੇ ਵਿੱਚੋਂ, ਇਹ ਮਤਲਬ ਕਿਸ ਤਰ੍ਹਾਂ ਕਿ ਮਤਲਬ ਅਸੀਂ ਹਜੇ ਵੀ ਸਵੈਟਰ ਪਾ ਕੇ ਥੋੜ੍ਹੀ ਜਿਹੀ ਠੰਡ ਮਹਿਸੂਸ ਕਰ ਰਹੇ ਹਾਂ, ਪਰ ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਵੀ ਇਸ ਹਾਲਾਤ ਦੇ ਵਿੱਚ ਬੈਠੇ ਹੋ।
ਪਰਮਾਤਮਾ ਕੰਨੀ ਤੋਂ ਹੀ ਮੈਨੂੰ ਇੱਕ ਤਾਕਤ ਮਿਲ ਜਾਂਦੀ ਹੈ। ਜੇ ਮੈਂ ਸੋਚਾਂ ਜਾਂ ਤੁਸੀਂ ਇਹ ਕਹੋਗੇ ਵੀ ਟੋਨੀ ਨਹਾਉਂਦਾ, ਇਹ ਮੇਰੀ ਹਿੰਮਤ ਨਹੀਂ ਹੈਗੀ ਜੀ ਮੈਂ ਨਹਾ ਸਕਾਂ। ਆਪਾਂ ਪਾਣੀ ਵੈਸੇ ਹੀ ਇੱਕ ਪਾਣੀ 'ਚ ਨਹੀਂ ਹੱਥ ਪਾ ਸਕਦੇ, ਉਹ ਤਾਂ ਫਿਰ ਪੰਜ ਸਿੱਲੀਆਂ ਬਰਫ਼ ਦੀਆਂ ਸੀ। ਇਹ ਮੈਨੂੰ ਸਰ ਮਤਲਬ ਮੇਰੇ ਗੁਰੂ ਦੀ ਮੇਰੇ 'ਤੇ ਮੇਰੀ ਬਹੁਤ ਬੜੀ ਕਿਰਪਾ ਜੀ। ਬਹੁਤ ਲੋਕਾਂ ਦੇ ਮਤਲਬ ਆਉਂਦੇ ਆ ਵੀ ਯਾਰ ਤੁਸੀਂ ਇੱਕ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ, ਤਾਂ ਮੈਂ ਕਿਹਾ ਯਾਰ ਸਵਾਲ ਹਿੰਦੂ ਫੈਮਿਲੀ ਦਾ ਨਹੀਂ ਹੈ, ਸਵਾਲ ਸਾਡੇ ਸ਼ਰਧਾ ਹੈ, ਸਾਡੇ ਵਾਸਤੇ ਹੀ ਉਹਨਾਂ ਨੇ ਮਤਲਬ ਕੀਤਾ।
ਸਾਡਾ ਬੱਚਾ 10-15 ਮਿੰਟ ਸਕੂਲ ਤੋਂ ਲੇਟ ਹੋ ਜਾਏ ਜਾਂ ਕਿਤੇ ਬਾਹਰ ਗਿਆ ਲੇਟ ਹੋ ਜਾਏ, ਅਸੀਂ ਦਰਵਾਜ਼ਿਆਂ ਤੱਕ, ਬਾਹਰ ਤੱਕ, ਗਲੀ ਦੇ ਮੋੜਾਂ ਤੱਕ, ਘਰ, ਮਾਂ ਬਾਪ ਸਭ ਇੰਤਜ਼ਾਰ ਕਰ ਰਹੇ। ਉਹਨਾਂ ਦੇ ਤਾਂ ਦੇਖੋ, ਆਪਣੀ ਮਾਤਾ ਗੁਜਰ ਕੌਰ ਨੇ ਅੱਖਾਂ ਦੇ ਸਾਹਮਣੇ ਦੇਖਿਆ ਸਭ ਕੁਛ, ਗੁਰੂ ਗੋਬਿੰਦ ਸਿੰਘ ਜੀ ਨੇ। ਕਿੱਥੇ ਅਸੀਂ ਉਹਨਾਂ ਦੇ, ਮੇਰਾ ਖਿਆਲ ਤਾਂ ਨਹੀਂ ਅਸੀਂ, ਮੈਂ ਤਾਂ ਕੀ ਪੂਰੀ ਦੁਨੀਆ ਦਾ ਕੋਈ ਐਸਾ ਦੁਨੀਆ ਦਾ ਬੰਦਾ ਨਹੀਂ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਤੇਗ ਬਹਾਦਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਦੇਣਾ ਦੇ ਸਕਦਾ, ਨਹੀਂ ਦੇ ਸਕਦਾ ਸਾਹਿਬ।
ਤੁਸੀਂ ਵੇਖ ਰਹੇ ਹੋ Now India Punjabi, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ ਔਰ ਇਸ ਮਹੀਨੇ ਨੂੰ ਸ਼ਹਾਦਤਾਂ ਦਾ ਮਹੀਨਾ ਕਿਹਾ ਜਾਂਦਾ ਹੈ। ਨਿੱਕੇ ਨਿੱਕੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਾ ਦਿੱਤੇ ਗਏ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵਿਛੜ ਗਿਆ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਮਹੀਨੇ ਦੇ ਵਿੱਚ ਮੁਗਲਾਂ ਦੇ ਖਿਲਾਫ ਜੰਗ ਲੜਦੇ ਹੋਏ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਤਾਂ ਇਸ ਸਮੇਂ ਜਿਹੜਾ ਪੂਰੇ ਦੇਸ਼ ਦੇ ਵਿੱਚ ਗੱਲ ਕਰੀਏ, ਪੂਰੀ ਦੁਨੀਆ ਦੇ ਵਿੱਚ ਗੱਲ ਕਰੀਏ, ਤਾਂ ਵੈਰਾਗ ਦਾ ਮਾਹੌਲ ਹੈ। ਇਹਨਾਂ ਸ਼ਹਾਦਤਾਂ ਨੂੰ ਯਾਦ ਕਰਕੇ ਲੋਕ ਵੈਰਾਗਮਈ ਹੋ ਰਹੇ ਨੇ, ਗੁਰਦੁਆਰਿਆਂ 'ਚ ਜਾ ਰਹੇ ਨੇ, ਨਤਮਸਤਕ ਹੋ ਰਹੇ ਨੇ, ਲੰਗਰ ਲਗਾ ਕੇ ਕਿਤੇ ਨਾ ਕਿਤੇ ਇਸ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ। ਤਾਂ ਜਿਸ ਤਰ੍ਹਾਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਸ ਸ਼ਹਾਦਤ ਨੂੰ ਨਤਮਸਤਕ ਲੋਕ ਹੋ ਰਹੇ ਨੇ, ਤਾਂ ਸਾਡੇ ਨਾਲ ਲਕਸ਼ਮਣ ਦਾਸ ਟੋਨੀ ਨੇ, ਜਿਹੜਾ ਇਹਨਾਂ ਦਿਨਾਂ ਦੇ ਵਿੱਚ ਅਕਸਰ ਚਰਚਾ ਦੇ ਵਿੱਚ ਆ ਜਾਂਦੇ ਨੇ। ਸਾਡੇ ਨਾਲ ਲਕਸ਼ਮਣ ਦਾਸ ਟੋਨੀ ਨੇ। ਇਹ ਅਜਿਹਾ ਕੀ ਕਰਦੇ ਨੇ ਕਿ ਚਰਚਾ ਦੇ ਵਿੱਚ ਆਉਂਦੇ ਨੇ, ਇਹਨਾਂ ਨਾਲ ਹੀ ਗੱਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਲਕਸ਼ਮਣ ਜੀ।
ਸਤਿ ਸ਼੍ਰੀ ਅਕਾਲ ਸਰ।
ਇਹਨਾਂ ਸ਼ਹਾਦਤ ਦੇ ਦਿਨਾਂ ਦੇ ਵਿੱਚ ਤੁਸੀਂ ਜੇ ਅਜਿਹਾ ਕੰਮ ਕਰਦੇ ਹੋ ਜਿਹੜਾ ਚਰਚਾ 'ਚ ਬਣ ਜਾਂਦਾ, ਹਰ ਵਾਰ ਤੁਸੀਂ ਜਿਹੜਾ ਅੱਧੀ ਰਾਤ ਦਾ ਸਮਾਂ ਹੋ ਚੁੱਕਾ ਹੈ, ਇਹ ਇਸ਼ਨਾਨ ਵਾਸਤੇ ਬਰਫ਼ ਮੰਗਾਉਂਦੇ ਹੋ ਔਰ ਕੁਇੰਟਲਾਂ ਦੀ ਬਰਫ਼ ਦੇ ਨਾਲ ਤੁਸੀਂ ਨਹਾਉਂਦੇ ਹੋ, ਇਹ ਜਜ਼ਬਾ ਕਿਸ ਤਰ੍ਹਾਂ ਹੈ?
ਇਹ ਸਰ ਇਸ ਤਰ੍ਹਾਂ ਸੀਗਾ ਜੀ ਵੀ ਸਾਡੇ ਫਾਦਰ ਸਾਹਿਬ ਨੇ ਸਾਨੂੰ ਦੱਸਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ, ਗੁਰੂ ਤੇਗ ਬਹਾਦਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਰੇ, ਵੀ ਅਗਰ ਅੱਜ ਗੁਰੂ ਗੋਬਿੰਦ ਸਿੰਘ ਜੀ ਮਤਲਬ ਨਾ ਮਤਲਬ ਐਡੀ ਬੜੀ ਮਤਲਬ ਬਲੀਦਾਨ ਦਿੰਦੇ, ਵੀ ਅੱਜ ਹਿੰਦੁਸਤਾਨ ਦਾ ਕੁਛ ਹੋਰ ਇਤਿਹਾਸ ਹੋਣਾ ਸੀਗਾ। ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਬਾਊ ਜੀ ਇਸ ਤਰ੍ਹਾਂ ਕਿਵੇਂ, ਕੀ ਗੱਲ ਹੋ ਗਈ ਸੀ? ਤਾਂ ਬਾਊ ਜੀ ਕਹਿੰਦੇ ਵੀ ਇਹ ਕਸ਼ਮੀਰੀ ਪੰਡਤ ਇਕੱਠੇ ਹੋ ਕੇ ਨਾ ਗੁਰੂ ਤੇਗ ਬਹਾਦਰ ਜੀ ਕੋਲੇ ਆਏ ਸੀਗੇ ਵੀ ਮਹਾਰਾਜ ਸਾਡਾ ਧਰਮ ਮਤਲਬ ਜ਼ਬਰਦਸਤੀ ਮਤਲਬ ਉਹ ਹੋ ਰਿਹਾ, ਵੀ ਇਸ ਨੂੰ ਬਚਾਇਆ। ਫਿਰ ਉਸ ਟਾਈਮ ਗੁਰੂ ਤੇਗ ਬਹਾਦਰ ਜੀ ਕਹਿੰਦੇ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਦੇਣੀ ਪੈਣੀ ਆ ਵੀ ਉਹ। ਫਿਰ ਉਸ ਟਾਈਮ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਲਵੇ ਖੜ੍ਹੇ ਸੀਗੇ, 9 ਸਾਲ ਦੀ ਜਦੋਂ ਉਹਨਾਂ ਦੀ ਉਮਰ ਸੀ, ਤੇ ਉਹ ਕਹਿੰਦੇ ਵੀ ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਏਗਾ ਜੀ? ਗੁਰੂ ਗੋਬਿੰਦ ਸਿੰਘ ਜੀ ਨੂੰ ਗੱਦੀ ਤੇ ਬਿਠਾ ਦੇ, ਗੁਰੂ ਤੇਗ ਬਹਾਦਰ ਜੀ ਨੇ ਉਸੇ ਵਕਤ ਗੱਦੀ ਛੱਡ ਕੇ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਕੇ ਉਹ ਕਸ਼ਮੀਰੀ ਪੰਡਤਾਂ ਦੇ ਨਾਲ ਚਲੇ ਗਏ ਸੀ। ਕਹਿੰਦੇ ਫਿਰ ਉਸ ਤੋਂ ਬਾਅਦ ਇਹ ਹੋਇਆ ਵੀ ਜਦੋਂ ਇਹਨਾਂ ਦੇ ਜ਼ਿਆਦਾ ਮਤਲਬ ਇਹਨਾਂ ਨੇ ਔਰੰਗਜ਼ੇਬ ਨੇ ਜ਼ੁਲਮ ਕਰਨੇ ਸ਼ੁਰੂ ਕਰ ਦਿਏ, ਤਾਂ ਜਦੋਂ ਸਰਸਾ ਨਦੀ ਦੇ ਵਿੱਚੋਂ ਨਿਕਲ ਗਏ ਨਾ, ਇਹਨਾਂ ਸਾਰਿਆਂ ਦੇ ਮਾਤਾ ਗੁਜਰੀ ਜੀ ਦੇ ਤੇ ਛੋਟੇ ਸਾਹਿਬਜ਼ਾਦਿਆਂ ਦੇ ਕੱਪੜੇ ਗਿੱਲੇ ਸੀਗੇ, ਜਿੱਥੇ ਤੋਂ ਮੈਂ ਇਹ ਸ਼ੁਰੂ ਕਰਨਾ ਸ਼ੁਰੂ ਹੋਇਆ ਜੀ ਮੇਰੇ ਨਾਲ।
ਤੇ ਫਿਰ ਇਹਨਾਂ ਦੇ ਜਿਹੜੇ ਮਲੇਰਕੋਟਲੇ ਇਹਦੇ ਸੀਗੇ ਸਰਹੰਦ ਦੇ ਨਵਾਬ, ਉਹਨਾਂ ਨੇ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ ਸੀਗਾ, ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ। ਬਸ ਮੈਂ ਉਦੋਂ ਦਾ ਆਪਣੇ ਇੱਕ ਦਿਲ ਦੇ ਵਿੱਚ ਇੱਕ ਨਿਰਣਾ ਕੀਤਾ ਸੀਗਾ ਵੀ ਮੈਂ ਖੈਰ ਲੰਗਰ ਜਾਂ ਕੱਪੜੇ ਤਾਂ ਨਹੀਂ ਵੰਡ ਸਕਦਾ, ਕਿਉਂਕਿ ਅਸੀਂ ਬਹੁਤ ਇੱਕ ਮੀਡੀਅਮ ਫੈਮਿਲੀ ਨੂੰ ਬਿਲੋਂਗ ਕਰਦਾ ਮੈਂ। ਤੇ ਮੇਰੇ ਬਸ ਇੱਕ ਇਹ ਹੋ ਗਿਆ ਸੀਗਾ ਵੀ ਉਹ ਜਿਹੜੇ ਉਹ ਠੰਡੇ ਬੁਰਜ ਦੇ ਵਿੱਚ ਬਿਠਾਇਆ ਗਿਆ, ਇੰਨੀ ਠੰਡ ਪੈ ਰਹੀ ਸੀ, ਬਾਊ ਜੀ ਕਹਿ ਰਹੇ ਇੰਨਾ ਕਹਿਰ ਸੀ, ਕਹਿੰਦੇ ਹੁਣ ਤਾਂ ਸਰਦੀ ਹੈ ਹੀ ਨਹੀਂ ਜੋ ਸਰਦੀਆਂ ਉਦੋਂ ਹੁੰਦੀਆਂ ਸੀਗੀਆਂ। ਤਾਂ ਮੈਂ ਇਹ ਬਰਫ਼ ਸੁੱਖੀ ਸੀਗੀ ਵੀ ਮੈਂ ਬਰਫ਼ ਦੇ ਨਾਲ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਵੀ ਉਹ ਸਾਡੇ ਵਾਸਤੇ ਐਡਾ ਬੜਾ ਉਹਨਾਂ ਨੇ ਉਹ ਕੀਤੀ। ਤੇ ਤਾਂ ਮੈਂ ਸਰ ਇਹ 1 ਕੁਇੰਟਲ ਬਰਫ਼ ਤੋਂ ਮੈਂ ਸ਼ੁਰੂ ਕੀਤਾ ਸੀ, ਅੱਜ 5 ਕੁਇੰਟਲ ਬਰਫ਼ 'ਤੇ ਮੈਂ ਪਹੁੰਚ ਗਿਆ। ਆਹ ਇਸ ਸਾਲ ਮੈਂ 1 ਕੁਇੰਟਲ ਬਰਫ਼ ਵਧਾ ਦਿੰਦਾ ਜੀ। ਅੱਜ ਮੈਂ 5 ਕੁਇੰਟਲ ਬਰਫ਼ ਲਿਆਂਦੀ ਸੀ, ਤੁਹਾਡੇ ਸਾਹਮਣੇ ਸਾਰੇ ਟੱਬ ਭਰੇ ਹੋਏ ਆ, ਤੋੜ ਰਿਹਾ ਸੀ ਮੈਂ ਸਵੇਰੇ 10 ਵਜੇ ਦਾ ਇਹਨੂੰ ਤੋੜਨ ਤੇ ਲੱਗਿਆ ਹੋਇਆ ਸੀਗਾ ਜੀ। ਇਹਦਾ ਪਾਣੀ ਬਣਾ ਕੇ, ਪਾਣੀ ਵੀ ਸਰ ਇਹਦੇ 'ਚ ਤਾਂ ਥੋੜ੍ਹਾ ਮਿਕਸ ਮੈਨੂੰ ਕਰਨਾ ਪੈਂਦਾ ਵੀ ਇਹ ਬਰਫ਼ ਖੁਰ ਜਾਵੇ, ਕਿਉਂਕਿ ਅੱਧੀ ਰਾਤ ਹੋ ਗਈ, ਇਹ ਬਰਫ਼ ਖੁਰਦੀ ਨਹੀਂ ਸੀ, ਉਹਦੇ ਕਰਕੇ ਸਰ ਮੈਂ।
ਮਤਲਬ ਪਰਿਵਾਰ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਸੀਗਾ ਕਿ ਉਹਨਾਂ ਨੇ, ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਇਸ ਸ਼ਹਾਦਤ ਬਾਰੇ ਜਾਣਕਾਰੀ ਦਿੱਤੀ ਤਾਂ ਅਹਿਸਾਸ ਕਰਨਾ ਚਾਹੁੰਦੇ ਸੀ ਕਿ ਉਹਨਾਂ ਦਿਨਾਂ ਦੇ ਵਿੱਚ, ਉਸ ਮਹੀਨੇ ਵਿੱਚ ਜਿਹੜਾ ਅੱਜ ਵੀ ਕਿਵੇਂ ਆਪਾਂ ਠੰਡੀ ਤੋਂ ਥੋੜ੍ਹਾ ਜਿਹਾ ਘਬਰਾ ਜਾਂਦੇ ਹਾਂ, ਤਾਂ ਉਹਨਾਂ ਦਿਨਾਂ 'ਚ ਕੀ ਹਾਲਾਤ ਹੋਏ ਹੋਣਗੇ, ਕਿਉਂਕਿ ਸਰਸਾ ਨਦੀ 'ਚ ਜਿਵੇਂ ਤੁਸੀਂ ਦੱਸਿਆ ਕਿ ਗਿੱਲੇ ਕੱਪੜਿਆਂ ਦੇ ਵਿੱਚ ਠੰਡੇ ਬੁਰਜ ਵਿੱਚ ਉਹਨਾਂ ਬੱਚਿਆਂ ਨੂੰ, ਉਹਨਾਂ ਸਾਹਿਬਜ਼ਾਦਿਆਂ ਨੂੰ ਖੜਾਇਆ ਗਿਆ, ਉੱਥੇ ਬਿਠਾਇਆ ਗਿਆ। ਤਾਂ
ਤੇ ਸਰ ਉਸ ਟਾਈਮ ਤਾਂ ਉਹਨਾਂ ਦੇ ਕੋਲੇ ਕੋਈ ਤਨ ਤੇ ਕੱਪੜਾ ਵੀ ਨਹੀਂ ਸੀਗਾ। ਮਾਤਾ ਗੁਜਰ ਜੀ ਕੋਲ ਜੀ ਜਿਹੜਾ ਸ਼ਾਲ ਸੀ, ਉਹਦੇ ਵਿੱਚ ਹੀ ਉਹਨਾਂ ਨੂੰ ਬੁੱਕਲ ਦੇ ਵਿੱਚ ਲੈ ਕੇ ਬੈਠੇ ਸੀ। ਤੇ ਔਰ ਕਹਿੰਦੇ ਉਸ ਟਾਈਮ ਤਾਂ, ਅੱਜ ਤਾਂ ਬਰਸਾਤ ਨਹੀਂ, ਇਹ ਦਿਨਾਂ ਦੇ ਵਿੱਚ ਤਾਂ ਕਹਿੰਦੇ ਬਰਸਾਤ ਇੰਨੀ ਪੈ ਰਹੀ ਸੀ, ਬਿਜਲੀ ਲਸ਼ਕ ਰਹੀ ਸੀ ਵੀ ਬਹੁਤ ਉਹ ਸੀਗਾ, ਭਿਆਨਕ ਸੀ, ਡਰ ਲੱਗਦਾ ਸੀਗਾ ਜੀ। ਉਹ ਕਹਿੰਦੇ ਸਾਨੂੰ ਸੁਣ ਕੇ ਹੀ ਮੈਨੂੰ, ਜਿਸ ਟਾਈਮ ਮੇਰੀ ਉਮਰ ਸੀ, ਬਾਊ ਜੀ ਨੇ ਮੈਨੂੰ ਇਹ ਗੱਲ ਦੱਸੀ ਸੀ, ਮੈਨੂੰ ਉਸ ਟਾਈਮ ਸੁਣ ਕੇ ਹੀ ਮਤਲਬ ਇੰਨਾ ਮੇਰੇ ਅੰਦਰ ਉਹ ਹੁੰਦਾ ਸੀਗਾ ਜੀ ਸਰ, ਵੀ ਐਡੀ ਬੜੀ ਮਤਲਬ ਉਹਨਾਂ ਨਾਲ ਉਹ ਥਾ। ਅੱਜ ਮਤਲਬ ਉਹ ਦਰਦ ਨੂੰ ਅਹਿਸਾਸ ਕਰਨ ਦੇ ਮਾਰੇ ਮੈਂ ਇਹ ਰਸਤਾ ਇੱਕ ਚੁਣਿਆ ਹੋਇਆ ਵੀ ਜਦੋਂ ਤੱਕ ਮੇਰੀ ਜਾਨ 'ਚ ਜਾਨ ਆ ਜਾਂ ਪਰਮਾਤਮਾ ਮੈਨੂੰ ਠੀਕ ਰੱਖੇਗਾ, ਮੈਂ ਉਦੋਂ ਤੱਕ ਇਹ ਮਤਲਬ ਕਰੂੰਗਾ। ਇਹ ਇੱਕ ਸ਼ਰਧਾਂਜਲੀ ਸਮਝ ਲਓ ਜਾਂ ਮਤਲਬ ਮੇਰਾ ਮਹਾਰਾਜ ਦੀ ਮੇਰੇ ਤੇ ਕਿਰਪਾ ਸਮਝ ਲਓ ਜੀ।
ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਅੱਧੀ ਰਾਤ ਦੇ ਕਰੀਬ ਸਮਾਂ ਹੋ ਚੁੱਕਾ ਔਰ ਕੁਝ ਸਮਾਂ ਪਹਿਲਾਂ ਹੀ ਜਿਹੜੀ ਬਰਫ਼ ਆਈ ਸੀਗੀ, ਬਰਫ਼ ਨੂੰ ਤੋੜ ਕੇ, 5 ਕੁਇੰਟਲ ਦੇ ਕਰੀਬ ਉਹ ਬਰਫ਼ ਸੀ, ਉਸ ਬਰਫ਼ ਨੂੰ ਤੋੜ ਕੇ ਉਹਦਾ ਜਲ ਬਣਾਇਆ ਗਿਆ, ਉਸ ਦੇ ਨਾਲ ਇਸ਼ਨਾਨ ਕਰਕੇ ਬੈਠੇ ਨੇ। ਟੋਨੀ ਜੀ, ਜੁੜਾਂਗੇ ਤੁਹਾਡੇ ਨਾਲ ਫਿਰ। ਬਰਫ਼ ਨਾਲ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਹਜੇ ਵੀ ਹਾਫ ਕੱਪੜਿਆਂ ਦੇ ਵਿੱਚੋਂ, ਇਹ ਮਤਲਬ ਕਿਸ ਤਰ੍ਹਾਂ ਕੀ, ਮਤਲਬ ਅਸੀਂ ਹਜੇ ਵੀ ਸਵੈਟਰ ਪਾ ਕੇ ਥੋੜ੍ਹੀ ਜਿਹੀ ਠੰਡ ਮਹਿਸੂਸ ਕਰ ਰਹੇ ਹਾਂ, ਪਰ ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਵੀ ਇਸ ਹਾਲਾਤ ਦੇ ਵਿੱਚ ਬੈਠੇ ਹੋ।
ਉਹ ਸਰ ਮਤਲਬ ਪਰਮਾਤਮਾ ਕੰਨੀ ਤੋਂ ਹੀ ਮੈਨੂੰ ਇੱਕ ਤਾਕਤ ਮਿਲ ਜਾਂਦੀ ਹੈ। ਜੇ ਮੈਂ ਸੋਚਾਂ ਜਾਂ ਤੁਸੀਂ ਇਹ ਕਹੋਗੇ ਵੀ ਟੋਨੀ ਨਹਾਉਂਦਾ, ਇਹ ਮੇਰੀ ਹਿੰਮਤ ਨਹੀਂ ਹੈਗੀ ਜੀ ਮੈਂ ਨਹਾ ਸਕਾਂ। ਆਪਾਂ ਪਾਣੀ ਵੈਸੇ ਹੀ ਇੱਕ ਪਾਣੀ 'ਚ ਨਹੀਂ ਹੱਥ ਪਾ ਸਕਦੇ, ਉਹ ਤਾਂ ਫਿਰ ਪੰਜ ਸਿੱਲੀਆਂ ਬਰਫ਼ ਦੀਆਂ ਸੀ। ਇਹ ਮੈਨੂੰ ਸਰ ਮਤਲਬ ਮੇਰੇ ਗੁਰੂ ਦੀ ਮੇਰੇ ਤੇ ਮੇਰੀ ਬਹੁਤ ਬੜੀ ਕਿਰਪਾ ਜੀ।
ਤੁਹਾਡੇ ਚਿਹਰੇ, ਤੁਹਾਡੀਆਂ ਅੱਖਾਂ ਕੁਝ ਬਿਆਨ ਕਰਦੀਆਂ ਨੇ, ਤੁਹਾਡੇ ਦਰਦ ਮਹਿਸੂਸ ਹੁੰਦਾ?
ਦਰਦ ਤਾਂ ਸਰ ਦੇਖੋ, ਮਤਲਬ ਇਸ ਤਰ੍ਹਾਂ ਹੈ ਨਾ ਵੀ ਤੁਸੀਂ ਕਹਿੰਦੇ ਆ ਵੀ ਤੁਹਾਨੂੰ ਠੰਡ ਦਾ ਤਾਂ ਮਤਲਬ ਸਰ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਜੇ ਤੁਸੀਂ ਦਰਦ ਨੂੰ ਅਹਿਸਾਸ ਰੱਖੋਗੇ ਆਪਣੇ ਅੰਦਰ ਵੀ ਸਾਡੇ ਵਾਸਤੇ ਇੰਨਾ ਕੁਛ ਹੋਇਆ, ਤਾਂ ਦਰਦ ਤਾਂ ਬਾਕੀ ਤੁਹਾਡੇ ਸਾਹਮਣੇ ਆ ਵੀ ਮੈਨੂੰ ਇਹ ਆ ਵੀ ਮੇਰੇ ਤੇ ਮਾਲਕ ਦੀ ਬਹੁਤ ਬੜੀ ਕਿਰਪਾ।
ਤਸਵੀਰ ਦੇਖ ਸਕਦੇ ਹੋ, ਚਿਹਰੇ ਤੋਂ ਹਾਵ ਭਾਵ ਦੇਖ ਸਕਦੇ ਹੋ, ਅੱਖਾਂ ਨਮ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਕੋਈ ਐਸਾ ਅੱਖ ਨਹੀਂ ਹੋਏਗੀ ਜਿਹੜੀ ਇਸ ਸ਼ਹਾਦਤ ਨੂੰ ਯਾਦ ਕਰਕੇ ਰੋਈ ਨਾ ਹੋਵੇ। ਔਰ ਇੱਕ ਵਾਰ ਫੇਰ ਟੋਨੀ ਨਾਲ ਜੁੜਾਂਗੇ। ਟੋਨੀ ਜੀ, ਪਰਿਵਾਰਕ ਮਾਹੌਲ ਤੁਸੀਂ ਜਿਵੇਂ ਦੱਸਿਆ ਕਿ ਬਜ਼ੁਰਗਾਂ ਨੇ ਜਿਵੇਂ ਦੱਸਿਆ, ਪਰ ਹੁਣ ਤੁਸੀਂ ਬਾਲ ਬੱਚੇਦਾਰ ਹੋ, ਘਰਦਿਆਂ ਨੇ ਕਦੀ ਰੋਕਿਆ ਨਹੀਂ ਕਿ ਤੁਸੀਂ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹੋ ਇਸ ਤਰ੍ਹਾਂ?
ਸਰ, ਮੈਂ ਨਹੀਂ ਮੰਨਦਾ ਕਿ ਮੈਂ ਸਰੀਰ ਨੂੰ ਕਸ਼ਟ ਦਿੰਦਾ। ਮੈਨੂੰ ਇੱਕ ਇਹ ਹੁੰਦਾ ਵੀ ਮੈਂ ਗੁਰੂ ਦੇ ਲਾਲਾਂ ਵਾਸਤੇ, ਛੋਟੇ ਸਾਹਿਬਜ਼ਾਦਿਆਂ ਵਾਸਤੇ ਵੀ ਮੇਰੇ ਕੋਲੇ ਕੋਈ ਹੋਰ ਰਸਤਾ ਨਹੀਂ ਸੀਗਾ। ਮੈਂ ਇਹ ਜੋ ਰਸਤਾ ਚੁਣਿਆ ਹੋਇਆ ਜਾਂ ਪਰਮਾਤਮਾ ਨੇ ਮੈਨੂੰ ਇਸ ਰਸਤੇ ਚਲਾਇਆ ਹੋਇਆ ਵੀ ਤੂੰ ਇਸ ਤਰ੍ਹਾਂ ਕਰ। ਦੇਖੋ, ਕੋਈ ਵੀ ਬੰਦਾ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦਾ। ਜੇ ਤੁਸੀਂ ਕਹੋ ਨਾ ਮੈਂ ਕਰ ਲਾਂਗਾ ਜਾਂ ਤੁਸੀਂ ਨਹੀਂ, ਇਹ ਜਦੋਂ ਤੱਕ ਉਸਦੀ ਕਿਰਪਾ ਨਹੀਂ ਹੁੰਦੀ, ਉਹਦੀ ਮਿਹਰ ਦੀ ਨਿਗਾਹ ਨਹੀਂ ਹੁੰਦੀ, ਉਦੋਂ ਤੱਕ ਨਹੀਂ। ਮੈਂ ਤਾਂ ਇਹੀ ਕਹਾਂਗਾ ਵੀ ਮੇਰੇ ਤੇ ਉਹਨਾਂ ਦੀ ਬਹੁਤ ਬੜੀ ਮਿਹਰ ਦੀ ਨਿਗਾਹ। ਪਰਿਵਾਰ ਦੇ ਵਿੱਚ ਮੇਰੇ ਮਦਰ ਰੋਕਦੇ ਹੁੰਦੇ ਸੀ, ਹੁਣ ਮੇਰੇ ਮਦਰ ਪਿੱਛੇ ਜਿਹੇ ਡੈਥ ਹੋ ਗਈ ਤੇ ਹੁਣ ਖੈਰ ਕੋਈ ਹੈ ਨਹੀਂ, ਬਾਊ ਜੀ ਵੀ ਚਲੇ ਗਏ। ਵੱਡੇ ਬ੍ਰਦਰ ਸੀ, ਵੱਡੇ ਬ੍ਰਦਰ ਦਾ ਵੀ ਮੈਨੂੰ ਇਸ ਵਾਰੀ ਫੋਨ ਆਇਆ ਸੀ, ਭਾਬੀ ਜੀ ਦਾ ਵੀ ਆਇਆ ਸੀ ਵੀ ਹੁਣ ਇਸ ਵਾਰੀ ਨਾ ਤੂੰ ਨਹਾਈਂ, ਠੰਡ ਬਹੁਤ ਪੈਂਦੀ ਆ। ਥੋੜ੍ਹੀ ਜਿਹੀ ਮੈਨੂੰ ਸ਼ੂਗਰ ਦੀ ਸ਼ਿਕਾਇਤ ਵੀ ਹੋ ਗਈ ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਠੀਕ ਹੈ ਜੀ, ਪਰ ਮੈਂ ਕਰਦਾ ਉਹੀ ਹਾਂ ਜੋ ਮੇਰਾ ਮਨ ਕਰਦਾ। ਮੈਂ ਸੁਣਦਾ ਸਭ ਦੀ ਹਾਂ, ਜੋ ਮੇਰਾ ਅੰਦਰੋਂ ਦਿਲ ਮਤਲਬ ਕਹਿ ਦਿੰਦਾ ਇਹ ਕੰਮ ਕਰਨਾ, ਫਿਰ ਮੈਂ ਉਹ ਕਰਦਾ ਜੀ। ਮਤਲਬ ਉਹ ਵੱਡੇ ਆ, ਮੈਂ ਉਹਨਾਂ ਦੇ ਹੱਥਾਂ 'ਚ ਖੇਲਿਆ ਵਿਆ, ਉਹਨਾਂ ਨੇ ਸਾਨੂੰ, ਪਰ ਮੈਂ ਫਿਰ ਤੁਹਾਡੇ ਚੈਨਲ ਦੇ ਰਾਹੀਂ ਜੇ ਉਹਨਾਂ ਕੋਲ ਤੱਕ ਖਬਰ ਪਹੁੰਚੇਗੀ, ਕਿਉਂਕਿ ਉਹ ਬਾਹਰ ਰਹਿੰਦੇ ਆ, ਉਹ ਆਪਣੇ ਛੋਟੇ ਬੇਟੇ ਦੇ ਕੋਲ ਆ। ਮਤਲਬ ਮੈਂ ਉਹਨਾਂ ਨੂੰ ਕਹਿ ਦਾਂਗਾ ਵੀ ਮੇਰਾ ਅੰਦਰੋਂ ਦਿਲ ਨਹੀਂ ਮੰਨਿਆ ਸੀਗਾ ਜੀ ਸਰ।
27 ਸਾਲ ਇੱਕ ਲੰਬਾ ਸਫ਼ਰ ਹੁੰਦਾ, ਬਹੁਤ ਵੱਡਾ ਇੱਕ ਸਮਾਂ ਹੈਗਾ। ਉਹ ਕੁਛ ਉਮਰ ਵੀ ਉਦੋਂ ਕੁਝ ਹੋਰ ਸੀ, ਹੁਣ ਕੁਝ ਉਮਰ ਹੋਰ ਹੈ।
ਉਸ ਟਾਈਮ ਤਾਂ ਨਾ ਤੁਸੀਂ ਯਕੀਨ ਨਹੀਂ ਕਰਨਾ ਸਰ, ਸ਼ੁਰੂ ਤੋਂ ਹੀ ਸਰ ਮੈਨੂੰ ਇਹ ਹੁੰਦਾ ਸੀ ਵੀ ਮੈਂ ਇੱਕ ਸ਼ਰਟ ਦੇ ਵਿੱਚ ਘੁੰਮਦਾ ਹੁੰਦਾ ਸੀਗਾ ਜੀ, ਮਤਲਬ ਇਹ ਦਿਨਾਂ ਦੇ ਵਿੱਚ ਆ ਕੇ। ਤੇ ਮੈਨੂੰ ਇੱਕ ਇਹ ਸੀ, ਮੇਰਾ O positive blood ਆ, ਮੇਰੇ ਕੋਲ ਜੋ ਵੀ ਬੰਦਾ ਆਉਂਦਾ ਸੀ ਮੈਂ ਅੱਖਾਂ ਮੀਚ ਕੇ ਦੇ। ਤੁਸੀਂ ਯਕੀਨ ਨਹੀਂ ਕਰਨਾ, ਮੈਂ 27 ਵਾਰੀ ਬਲੱਡ ਦੇ ਚੁੱਕਿਆ। ਹੁਣ ਥੋੜ੍ਹੀ ਜਿਹੀ ਸ਼ੂਗਰ ਦੀ ਮਤਲਬ ਸ਼ਿਕਾਇਤ ਹੋ ਗਈ, ਹੁਣ ਮੈਂ ਦਿੰਦਾ ਨਹੀਂ। ਮੈਂ ਕਿਹਾ ਯਾਰ ਬੰਦਾ। ਤੇ ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਮੇਰੇ ਸਭ ਤੋਂ ਵੱਡੀ ਮੈਨੂੰ ਕੀ ਮਤਲਬ ਮਹਿਸੂਸ ਹੋਇਆ ਕਿ ਵਾਕਈ ਮੇਰੇ ਤੇ ਪਰਮਾਤਮਾ ਦਾ ਹੱਥ ਆ। ਮੇਰੇ ਨਾ ਮੋਟਰਸਾਈਕਲ, ਹਫ਼ਤਾ ਹੋ ਗਿਆ, ਮੇਰੇ ਮੋਟਰਸਾਈਕਲ ਲੱਗ ਗਿਆ ਸੀਗਾ ਜੀ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਮੇਰੇ ਜ਼ਖਮ ਹੋਇਆ ਹੋਇਆ ਇਹ ਸੀਗਾ ਜੀ। ਤੇ ਲੱਗਿਆ ਵਾ ਤੇ ਕਹਿੰਦੇ ਵੀ ਸ਼ੂਗਰ ਵਾਲੇ ਦਾ ਜ਼ਖਮ ਠੀਕ ਨਹੀਂ ਹੁੰਦਾ। ਮੈਂ ਪਰਮਾਤਮਾ ਨੂੰ ਇੱਕ ਗੱਲ ਕਹੀ ਸੀਗੀ, ਮੈਂ ਕਿਹਾ ਦੇਖ ਪਰਮਾਤਮਾ, ਜੇ ਮੈਂਨੇ ਕਿਸੇ ਦਾ ਬੁਰਾ ਨਹੀਂ ਕੀਤਾ, ਜਾਂ ਮੇਰੇ ਅੰਦਰ ਇੱਕ ਇਹ ਆ ਵੀ ਅਗਰ ਮੈਨੂੰ ਕੋਈ ਗਲਤ ਗੱਲ ਲੱਗਦੀ ਆ, ਮੈਂ ਬੰਦੇ ਨੂੰ ਮੂੰਹ ਦੇ ਉੱਤੇ ਕਹਿ ਦਿੰਦਾ ਜੀ ਵੀ ਯਾਰ ਇਹ ਤੇਰੇ ਲਈ ਠੀਕ ਨਹੀਂ ਗਾ। ਕੁਛ ਲੋਕ ਮੈਨੂੰ ਪਸੰਦ ਵੀ ਨਹੀਂ ਕਰਦੇ, ਕਿਉਂਕਿ ਜੋ ਸੱਚਾ ਬੋਲਦਾ ਹੁੰਦਾ ਨਾ, ਉਹ ਉਹਨੂੰ ਲੋਕ ਨੇ। ਮੈਂ ਉਹਨੂੰ ਇੱਕ ਗੱਲ ਕਹੀ ਸੀ ਮਹਾਰਾਜ ਨੂੰ, ਮਤਲਬ ਗੁਰੂ ਗੋਬਿੰਦ ਸਿੰਘ ਜੀ, ਹਨੂੰਮਾਨ ਜੀ, ਅਗਰ ਮੈਂਨੇ ਕਿਸੇ ਦਾ ਮਾੜਾ ਨਹੀਂ ਕੀਤਾ, ਇਹ ਦੇਖ ਲਓ ਮੇਰਾ ਜ਼ਖਮ ਠੀਕ ਹੋ ਗਿਆ, ਨਹੀਂ ਤਾਂ ਤੁਹਾਨੂੰ ਜਲਦੀ ਜਲਦੀ ਸ਼ੂਗਰ ਵਾਲੇ ਦਾ ਬੰਦੇ ਦਾ ਉਹ ਨਹੀਂ ਹੋਇਆ। ਔਰ ਮੇਰੀ ਸ਼ੂਗਰ ਵੀ ਹੁਣ ਨੋਰਮਲ ਹੋਣੀ, ਨਹੀਂ ਤਾਂ ਸ਼ੂਗਰ ਵਾਲਾ ਬੰਦਾ ਤਾਂ ਵੈਸੇ ਹੀ ਦੇਖੋ ਇੰਨੀ ਠੰਡ ਦੇ ਵਿੱਚ ਕੰਬਦਾ ਹੋਏਗਾ।
ਮਤਲਬ ਸ਼ਰਧਾ ਭਾਵ ਦੀ ਗੱਲ ਆ, ਤੁਸੀਂ ਭਾਵਨਾ ਪੂਰੀ, ਸ਼ਰਧਾ ਪੂਰੀ ਰੱਖਦੇ ਹੋ।
ਹਾਂ, ਮੇਰਾ ਬਸ ਇੱਕ ਹੈ, ਮੈਂ ਨਾ ਸਰ ਕਦੀ ਜ਼ਿੰਦਗੀ ਦੇ ਵਿੱਚ ਫਾਰਮੈਲਿਟੀ ਨਹੀਂ ਕਦੀ ਕਿਸੇ ਨਾਲ ਕੀਤੀ, ਜੋ ਵੀ ਗੱਲ ਆ ਦਿਲੋਂ ਕਰਦਾ, ਮਨ ਤੋਂ ਮਤਲਬ।
ਜਦੋਂ ਇਸ਼ਨਾਨ ਕਰਦੇ ਹੋ ਟੋਨੀ ਜੀ, ਉਦੋਂ ਕੀ ਮਹਿਸੂਸ ਹੁੰਦਾ ਉਸ ਟਾਈਮ? ਮਤਲਬ ਜਿਵੇਂ
ਸਰ ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਅਗਰ ਤੁਸੀਂ ਪੁੱਛ ਹੀ ਰਹੋ, ਮੈਨੂੰ ਸਾਕਸ਼ਾਤ ਇਸ ਤਰ੍ਹਾਂ ਨਜ਼ਰ ਆਉਂਦਾ ਵੀ ਜਿਵੇਂ ਮੇਰੇ ਨਾਲ ਕੋਈ ਬੰਦਾ ਖੜਾ ਜੀ ਮੇਰੇ।
ਮਤਲਬ ਉਸ ਟਾਈਮ ਕੋਈ ਮਹਿਸੂਸ ਨਹੀਂ ਹੁੰਦਾ ਵੀ ਠੰਡ ਹੈ, ਕੋਈ ਠੰਡਾ ਪਾਣੀ ਹੈ ਜਾਂ ਕੀ ਇਸ ਸਮੇਂ ਰਾਤ ਦਾ ਇਸ ਸਮਾਂ?
ਸਾਹਿਬ, ਉਹ ਜਿਸ ਪਾਣੀ ਨੂੰ ਮੈਂ ਬਰਫ਼ ਨੂੰ ਮਤਲਬ ਉਹ ਕਰ ਰਿਹਾ ਹੁੰਦਾ ਨਾ ਜੀ, ਮਤਲਬ ਤੋੜ ਕੇ ਦਿਨ ਦੇ ਵਿੱਚ ਮਤਲਬ ਹੱਥ ਠਰ ਜਾਣੇ, ਉਹ ਜਿਵੇਂ ਰਾਤ ਨੂੰ ਪਿੰਡੇ ਦੇ ਪਾਣੀ ਐਵੇਂ ਲੱਗਦਾ ਜਿਵੇਂ ਭੱਠੀ ਗਰਮ ਉਬਲਦਾ ਪਾਣੀ ਹੁੰਦਾ ਜੀ, ਇਸ ਤਰ੍ਹਾਂ ਮਤਲਬ ਮਹਿਸੂਸ।
ਇਹ ਸ਼ਰਧਾ ਭਾਵ ਇਹ ਅੰਦਰੋਂ ਇਸ ਤਰ੍ਹਾਂ ਉੱਠਦੇ।
ਹਾਂ ਸਰ, ਇਹ ਅੰਦਰੋਂ ਮਤਲਬ ਮੇਰੇ ਸ਼ੁਰੂ ਤੋਂ ਹੀ ਮਤਲਬ ਇਹ ਹੁੰਦਾ ਆ ਰਿਹਾ। ਹੁਣ ਤੁਸੀਂ ਇਹ ਦੇਖੋ ਵੀ ਇੰਨੀ ਬਰਫ਼ ਆਪਣੇ ਉੱਪਰ ਸਿੱਟਣੀ, ਠੀਕ ਹੈ ਜੀ, ਅੱਧੀ ਰਾਤ ਹੋ ਗਈ ਵੀ ਤੁਹਾਡੇ ਸਾਹਮਣੇ ਮਤਲਬ ਕੋਈ ਵੀ, ਇਸ ਤੋਂ ਵੱਡੀ ਹੋਰ ਪਰਮਾਤਮਾ ਦੀ ਕਿਆ ਕਿਰਪਾ ਹੋਏਗੀ ਜੀ, ਬਹੁਤ ਵੱਡੀ ਕਿਰਪਾ ਜੀ। ਮਤਲਬ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ।
ਵੀ ਜੋ ਮੇਰੇ ਵਾਸਤੇ ਉਹਨਾਂ ਨੇ ਕੀਤਾ ਜਾਂ ਮੇਰੇ ਤੇ ਏਡੀ ਬੜੀ ਮਿਹਰਬਾਨੀ ਕੀਤੀ ਆ। ਔਰ ਦੂਜੀ ਗੱਲ ਹੈ, ਮੇਰੇ ਇਹ ਜਿਹੜਾ ਇਹ ਚਰਚਾ ਵੀ ਹੋਇਆ ਤੁਹਾਡੇ ਚੈਨਲ ਦੇ ਰਾਹੀਂ, ਤੁਸੀਂ ਮੇਰੀ ਰੇਹੜੀ ਦੇ ਪਿੱਛੇ ਆ ਗਏ ਸੀ, ਇੱਥੋਂ ਨਹੀਂ ਮੇਰਾ ਲੀਕ ਆਊਟ।
ਬਹੁਤ ਬਹੁਤ ਸਾਲ ਪੁਰਾਣੀ ਗੱਲ।
ਹਾਂ, ਕੀਤਾ, ਨਹੀਂ ਤਾਂ ਮੇਰਾ ਇਹ ਬਹੁਤ ਬੜਾ ਇੱਕ ਰਾਜ਼ ਸੀਗਾ, ਮੈਂ ਇਹਨੂੰ ਗੁਪਤ ਹੀ ਰੱਖਿਆ ਹੋਇਆ ਸੀ। ਇਹ ਤੁਹਾਡੇ ਚੈਨਲ ਦੇ ਰਾਹੀਂ ਤੁਹਾਨੂੰ ਹੀ ਮੈਂ ਜੋ ਕੀਤਾ, ਤੁਸੀਂ ਕਹਿੰਦੇ ਸੀ ਨਹੀਂ, ਉਹਨਾਂ ਨੂੰ ਹੋਣਾ ਚਾਹੀਦਾ।
ਨਹੀਂ, ਬਿਲਕੁਲ ਸ਼ਰਧਾ, ਇਹ ਚੀਜ਼ਾਂ ਸਾਹਮਣੇ ਆਉਣੀਆਂ ਜ਼ਰੂਰੀ ਹੈ, ਕਿਉਂਕਿ ਜਿੱਥੇ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਦੇ ਹੋ, ਕਿਤੇ ਨਾ ਕਿਤੇ ਆਪਸੀ ਭਾਈਚਾਰੇ ਦਾ ਵੀ ਸੰਦੇਸ਼ ਦਿੰਦਾ ਇਹ।
ਬਿਲਕੁਲ ਸਰ, ਬਿਲਕੁਲ, ਬਹੁਤ ਜ਼ਿਆਦਾ। ਹੁਣ ਤੁਸੀਂ ਯਕੀਨ ਨਹੀਂ ਕਰਨਾ, ਬਹੁਤ ਲੋਕਾਂ ਦੇ ਮਤਲਬ ਆਉਂਦੇ ਆ ਵੀ ਯਾਰ ਤੁਸੀਂ ਇੱਕ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਤਾਂ ਮੈਂ ਕਿਹਾ ਯਾਰ ਸਵਾਲ ਹਿੰਦੂ ਫੈਮਿਲੀ ਦਾ ਨਹੀਂ ਹੈ, ਸਵਾਲ ਸਾਡੇ ਸ਼ਰਧਾ ਹੈ, ਸਾਡੇ ਵਾਸਤੇ ਹੀ ਉਹਨਾਂ ਨੇ ਮਤਲਬ ਕੀਤਾ।
ਇਹੀ ਸਵਾਲ ਮੇਰਾ ਸੀ, ਤੁਸੀਂ ਆਪੇ ਹੀ ਸ਼ੁਰੂ।
ਹਾਂ, ਸਾਡੇ ਵਾਸਤੇ ਹੀ ਕੀਤਾ। ਅਗਰ ਅੱਜ ਮਤਲਬ ਸਾਡੇ ਵਾਸਤੇ ਨਾ ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ ਜੀ, ਕਿੱਥੇ ਹੁੰਦਾ ਸੀ? ਠੀਕ ਹੈ, ਅੱਜ ਅਸੀਂ ਜਿਹੜੇ ਫਿਰ ਰਹੇ ਹਾਂ, ਸਭ ਉਹਨਾਂ ਦੀ ਦੇਣ ਆ।
ਪਿਛਲੇ 27 ਸਾਲਾਂ ਤੋਂ ਲਗਾਤਾਰ ਪੋਹ ਦੇ ਮਹੀਨੇ ਦੇ ਵਿੱਚ ਇਹ ਲਗਾਤਾਰ ਜਿਹੜੇ ਦਿਨ ਚੱਲਣੇ ਆ, ਸ਼ਹਾਦਤ ਸਫ਼ਰ ਜਿਹਨੂੰ ਅਸੀਂ ਕਹਿ ਦਿੰਦੇ ਆ, ਸਫਰੇ ਸ਼ਹਾਦਤ, ਉਹਨਾਂ ਦਿਨਾਂ ਦੇ ਵਿੱਚ ਲਛਮਣ ਦਾਸ ਟੋਨੀ ਜੀ ਕੁਇੰਟਲਾਂ ਦੇ ਹਿਸਾਬ ਨਾਲ ਬਰਫ਼ ਲਿਆਉਂਦੇ ਆ, ਤੋੜ ਕੇ ਉਸ ਨਾਲ ਇਸ਼ਨਾਨ ਕਰਦੇ ਆ। ਹਾਲਾਤ ਆਪਾਂ ਅੱਜ ਕੱਲ੍ਹ ਦੇ ਦਿਨਾਂ 'ਚ ਦੇਖ ਲੈਂਦੇ ਕਿ ਠੰਡ ਕਿੰਨੀ ਪੈਂਦੀ ਆ, ਆਪਾਂ ਜੈਕਟ, ਕੋਟੀਆਂ, ਸਵੈਟਰਾਂ ਨਾਲ ਤੁੰਨੇ ਹੁੰਦੇ ਆ ਔਰ ਠੰਡ ਤੋਂ ਬਚਣ ਲਈ ਅਸੀਂ ਕਿਹੜੇ ਇਹੋ ਜਿਹੇ ਕੰਮ ਨਹੀਂ ਜਿਹੜੇ ਨਹੀਂ ਕਰਦੇ। ਪਰ ਲਛਮਣ ਦਾਸ ਟੋਨੀ ਨੇ ਪਰਿਵਾਰ ਨੂੰ, ਪਰਿਵਾਰਕ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਸੀ, ਜਿਨ੍ਹਾਂ ਨੇ ਇਸ ਸ਼ਹਾਦਤ ਦੇ ਬਾਰੇ ਬਚਪਨ ਤੋਂ ਜਾਣਕਾਰੀ ਦਿੱਤੀ ਸੀ, ਜਿਹੜੀ ਕਿ ਅੱਜ ਬਹੁਤ ਲੋੜ ਹੈ। ਅੱਜ ਦੀ ਪੀੜ੍ਹੀ ਨੂੰ ਇਸ ਸ਼ਹਾਦਤ ਬਾਰੇ ਇੰਨੀ ਜਾਣਕਾਰੀ ਨਹੀਂ ਹੈ। ਅਗਰ ਘਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਸੀ ਤਾਂ ਉਸ ਪੂਰਨਿਆਂ ਤੇ ਚੱਲਦੇ ਹੋਏ ਅੱਜ ਆਪਣੇ ਸਰੀਰ ਦੇ ਉੱਤੇ ਇਹ ਚੀਜ਼ ਹੰਢਾਉਂਦੇ ਨੇ। ਟੋਨੀ ਜੀ, ਜਾਂਦੇ ਜਾਂਦੇ ਇੱਕ ਸਵਾਲ ਤੁਹਾਡੇ ਨਾਲ ਹੋਰ ਕਰਾਂਗਾ, ਅੱਜ ਦੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ? ਲਗਾਤਾਰ ਜਿਵੇਂ ਮੇਲਿਆਂ ਦਾ ਨਾਮ ਦਿੱਤਾ ਜਾਂਦਾ, ਲੋਕ ਕਿਸ ਤਰ੍ਹਾਂ ਜਾਂਦੇ ਨੇ, ਕੀ ਕਹਿਣਾ ਚਾਹੋਗੇ?
ਸਰ, ਇਹ ਮੇਲਾ ਤਾਂ ਨਹੀਂ ਸਰ ਆਪਾਂ ਇਹਨਾਂ ਨੂੰ ਕਹਿ ਸਕਦੇ ਵੀ ਮੇਲਾ, ਇਹ ਵੀ ਜਿਵੇਂ ਲੋਕ ਕਹਿ ਵੀ ਦਿੰਦੇ ਆ ਜੀ ਅਸੀਂ ਸਰਹੰਦ ਵਾਲੇ ਮੇਲੇ ਤੇ ਚੱਲੇ ਹਾਂ ਜਾਂ ਜੋੜ ਮੇਲੇ ਚੱਲੇ। ਨਹੀਂ, ਮੈਂ ਤਾਂ ਇਹਨੂੰ ਇੱਕ ਸ਼ਰਧਾਂਜਲੀ ਦੇ ਆ ਵੀ ਜੋ ਆਪਾਂ ਦੇਣ ਚੱਲੇ, ਜਿਵੇਂ ਕਿਸੇ ਦੀ ਬਰਸੀ ਹੁੰਦੀ ਆ ਉਹਦਾ, ਵੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਵੀ ਉਹ ਆ ਵੀ ਉੱਥੇ ਇੱਕ ਸ਼ਰਧਾ ਦੇ ਨਾਲ ਲੋਕ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਜਾਂਦੇ, ਮਗਰ ਕੁਛ ਲੋਕ ਆ ਜਿਵੇਂ ਟਰੈਕਟਰਾਂ ਤੇ ਗਾਣੇ ਲਾ ਲਏ ਆ, ਵੀ ਇਹ ਨਹੀਂ ਹੋਣਾ ਚਾਹੀਦਾ। ਇੱਕ ਇਹ ਸੋਚੋ ਵੀ ਸਾਡੇ ਗੁਰੂਆਂ ਦੇ ਬੱਚੇ ਸੀ ਜਿਨ੍ਹਾਂ ਦੀ ਬਦੌਲਤ ਅਸੀਂ ਘਰ ਤੋਂ ਚੱਲੇ ਹਾਂ ਜੀ, ਕਹਿ ਕੇ ਚੱਲੇ ਜੀ ਅਸੀਂ ਫਤਿਹਗੜ੍ਹ ਸਾਹਿਬ ਚੱਲੇ ਹਾਂ, ਮਗਰ ਉੱਥੇ ਜਾ ਕੇ ਆਰਾਮ ਨਾਲ। ਪਰ ਇਹ ਹੈ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਇਸ ਚੀਜ਼ ਦਾ। ਜੋ ਅੱਗੇ ਮਤਲਬ ਹੁੰਦਾ ਸੀ, ਉਹ ਚੀਜ਼ ਹੁਣ ਨਹੀਂ ਹੈ, ਹੈ ਘੱਟ ਹੈ। ਇਹ ਵੀ ਹੌਲੀ ਹੌਲੀ ਹੋ ਜਾਏਗੀ, ਠੀਕ ਹੋ ਜਾਏਗੀ, ਫਰਕ ਪੈ ਜਾਊਗਾ ਇਹਨਾਂ 'ਚ। ਬਾਕੀ ਇਹ ਦਿਨਾਂ ਦੇ ਵਿੱਚ ਤੁਸੀਂ ਸਰ ਯਕੀਨ ਨਹੀਂ ਕਰੋਗੇ ਵੀ ਮੈਂ ਇੱਕ ਇਸ ਤਰ੍ਹਾਂ ਮਤਲਬ 15 ਦਿਨਾਂ ਦੇ ਵਿੱਚ ਰਹਿ ਰਿਹਾ ਹੁੰਦਾ ਵੀ ਮਤਲਬ ਮੈਂ ਤੁਹਾਨੂੰ ਬਤਾ ਨਹੀਂ ਸਕਦਾ ਵੀ ਮੇਰੇ ਕੋਲ ਉਹ ਲਫ਼ਜ਼ ਨਹੀਂ ਹੈਗੇ ਵੀ ਜੋ ਮੇਰੇ ਨਾਲ ਮਤਲਬ ਬੀਤ ਰਹੀ ਹੁੰਦੀ ਹੈ ਦਿਨਾਂ ਦੇ ਵਿੱਚ। ਹਫ਼ਤੇ ਕੁ ਤੋਂ ਮਤਲਬ ਬਹੁਤ ਜ਼ਿਆਦਾ ਮੇਰੀ ਹਾਲਤ ਮਤਲਬ ਅੰਦਰ ਹੀ ਅੰਦਰ ਮਤਲਬ ਇੱਕ ਉਹ ਹੋਣਾ ਸ਼ੁਰੂ ਹੋ ਜਾਂਦਾ ਜੀ।
ਮਤਲਬ ਅੰਦਰ ਇਹ ਚੀਜ਼ਾਂ ਮਹਿਸੂਸ ਕਰਦੇ ਹੋ ਤੁਸੀਂ?
ਹਾਂ ਸਰ, ਮਤਲਬ ਦੇਖੋ ਸਰ, ਉਹਦਾ ਇਸ ਤਰ੍ਹਾਂ ਹੁੰਦਾ ਵੀ ਅਗਰ ਸਾਡਾ ਬੱਚਾ 10-15 ਮਿੰਟ ਸਕੂਲ ਤੋਂ ਲੇਟ ਹੋ ਜਾਏ ਜਾਂ ਕਿਤੇ ਬਾਹਰ ਗਿਆ ਲੇਟ ਹੋ ਜਾਏ, ਅਸੀਂ ਦਰਵਾਜ਼ਿਆਂ ਤੱਕ, ਬਾਹਰ ਤੱਕ, ਗਲੀ ਦੇ ਮੋੜਾਂ ਤੱਕ ਘਰ, ਮਾਂ ਬਾਪ ਸਭ ਇੰਤਜ਼ਾਰ ਕਰ ਰਹੇ। ਉਹਨਾਂ ਨੇ ਤਾਂ ਦੇਖੋ ਆਪਣੀ ਮਾਤਾ ਗੁਜਰ ਕੌਰ ਨੇ ਅੱਖਾਂ ਦੇ ਸਾਹਮਣੇ ਦੇਖਿਆ ਸਭ ਕੁਛ, ਗੁਰੂ ਗੋਬਿੰਦ ਸਿੰਘ ਜੀ ਨੇ ਸੁਣਿਆ। ਕਿੱਥੇ ਅਸੀਂ ਉਹਨਾਂ ਦੇ, ਮੇਰਾ ਖਿਆਲ ਤਾਂ ਨਹੀਂ ਅਸੀਂ, ਮੈਂ ਤਾਂ ਕੀ ਪੂਰੀ ਦੁਨੀਆ ਦਾ ਕੋਈ ਐਸਾ ਦੁਨੀਆ ਦਾ ਬੰਦਾ ਨਹੀਂ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਤੇਗ ਬਹਾਦਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਦੇਣਾ ਦੇ ਸਕਦਾ, ਨਹੀਂ ਦੇ ਸਕਦਾ ਸਾਹਿਬ।
ਬਹੁਤ ਬਹੁਤ ਧੰਨਵਾਦ। ਬਾਕੀ ਇਸ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਲਾਸਾਨੀ ਸ਼ਹਾਦਤ ਦਾ ਨਾ ਕੋਈ ਸਾਨੀ ਹੈਗਾ ਔਰ ਨਾ ਹੀ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦਾ ਕੋਈ ਦੇਣਾ ਦੇ ਸਕਦਾ। ਪਰ ਜ਼ਰੂਰਤ ਹੈ ਇਸ ਸ਼ਹਾਦਤ ਨੂੰ ਜਿੱਥੇ ਨਤਮਸਤਕ ਹੁੰਦੇ ਆ, ਉਸ ਤੋਂ ਸਿੱਖਿਆ ਲੈਣ ਦੀ। ਨੌਜਵਾਨਾਂ ਬਾਰੇ ਵੀ ਇਹਨਾਂ ਨੇ ਗੱਲ ਕੀਤੀ ਹੈਗੀ ਹੈ ਕਿ ਜਿਹੜੇ ਹੁੜਦੰਗ ਕਰਦੇ ਜਾਂਦੇ ਨੇ, ਉਹ ਨਹੀਂ ਹੋਣਾ ਚਾਹੀਦਾ, ਰੌਲਾ ਰੱਪਾ ਪਾ ਕੇ ਨਹੀਂ ਜਾਣਾ ਚਾਹੀਦਾ। ਵੈਰਾਗਮਈ ਦਿਨ ਨੇ, ਇਹਨੂੰ ਇਸੇ ਤਰੀਕੇ ਨਾਲ ਮਨਾਉਣਾ ਚਾਹੀਦਾ। ਠੀਕ ਹੈ, ਲੰਗਰ ਚੱਲਦੇ ਨੇ, ਲੰਗਰ ਚੱਲ ਰਹੇ ਨੇ। ਹੋਰ ਕਈ ਪਰਿਵਾਰ ਐਸੇ ਨੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਜ਼ਮੀਨਾਂ ਤੇ ਸੌਂਦੇ ਨੇ, ਇਸ ਆਪਣੀ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਦਿੰਦੇ ਨੇ। ਤਾਂ ਉੱਥੇ ਲਕਸ਼ਮਣ ਦਾਸ ਟੋਨੀ ਨੇ ਜਿਹੜੇ ਬਰਫ਼ ਦੇ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਨੇ ਇਹਨਾਂ ਦਿਨਾਂ ਦੇ ਵਿੱਚ। ਤਾਂ ਜਿਹੜੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਕਿ ਲਕਸ਼ਮਣ ਦਾਸ ਟੋਨੀ ਆਪਣਾ ਇੱਕ ਪਰਿਵਾਰ ਇੱਕ ਕਹਿ ਦਈਏ ਜਾਂ ਭਾਈਚਾਰਕ ਸਾਂਝ ਦਾ ਇੱਕ ਉਦਾਹਰਨ ਪੇਸ਼ ਕਰਦੇ ਨੇ। ਇਹਨਾਂ ਦਿਨਾਂ ਦੇ ਵਿੱਚ ਇਸ ਸ਼ਹਾਦਤ ਨੂੰ ਯਾਦ ਕਰਦੇ ਹੋਏ ਇਸ ਤਰ੍ਹਾਂ ਦਾ ਇਹ ਜਿਹੜਾ ਇਸ਼ਨਾਨ ਕਰਦੇ ਨੇ। ਤਾਂ ਲਗਾਤਾਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਕਿਸ ਤਰ੍ਹਾਂ ਇਸ ਸ਼ਹਾਦਤ ਦੇ ਦਿਨਾਂ ਦੇ ਵਿੱਚ ਲੋਕ ਸ਼ਰਧਾਂਜਲੀਆਂ ਉਹਨਾਂ ਸ਼ਹਾਦਤਾਂ ਨੂੰ ਦਿੰਦੇ। ਕੈਮਰਾਮੈਨ ਸੰਦੀਪ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।